ਪਿੰਡ ਦੇ ਵਿੱਚ ਖੁਸ਼ੀ ਦੇ ਮੌਕਿਆਂ ਤੇ ਸਮੇਂ ਜੋ ਕਿੰਨਰ ਸਮਾਜ ਵਧਾਈ ਲੈਣ ਆਉਂਦਾ ਹੈ, ਉਹਨਾਂ ਲਈ SCBC ਜੋ ਆਪਣਾ ਭਾਈਚਾਰਾ ਹੈ, ਗਰੀਬ ਵਿਅਕਤੀਆਂ ਲਈ 1100 ਰੁਪਈਆ ਵਧਾਈ ਦਾ ਅਤੇ ਜਨਰਲ ਵਿਅਕਤੀਆਂ ਲਈ 2100 ਰੁਪਈਆ ਵਧਾਈ ਦਾ ਰੱਖਿਆ ਗਿਆ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਪ੍ਰਵਾਸੀ ਭਾਰਤੀ ਆਉਂਦੇ ਨੇ, ਉਹਨਾਂ ਨੂੰ ਜੇਕਰ ਕੋਈ ਪਿੰਡ ਦਾ ਵਿਅਕਤੀ ਨੌਕਰੀ ਤੇ ਰੱਖਦਾ ਹੈ ਜਾਂ ਆਪਣੇ ਘਰ ਦੇ ਵਿੱਚ ਕਿਰਾਏ ਤੇ ਰੱਖਦਾ ਹੈ, ਉਹ ਉਸ ਦਾ ਖੁਦ ਜ਼ਿੰਮੇਵਾਰ ਹੋਊਗਾ। ਉਸ ਦਾ PCC ਆਪਣਾ ਮੁੱਲਾਂਪੁਰ ਥਾਣਾ ਤੋਂ ਕਲੀਅਰ ਕਰਵਾ ਕੇ ਰੱਖੇ ਅਤੇ ਇਸ ਦੀ ਇਤਲਾਹ ਗ੍ਰਾਮ panchayat ਰੁੜਕੀ ਨੂੰ ਜ਼ਰੂਰ ਦੇਵੇ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਸਬਜ਼ੀ ਵੇਚਣ ਲਈ ਫੇਰੀ ਵਾਲੇ ਆਉਂਦੇ ਨੇ ਜਾਂ ਕੋਈ ਕਬਾੜੀ ਵਾਲੇ ਆਉਂਦੇ ਨੇ, ਉਹਨਾਂ ਦਾ ਸਮਾਂ ਮੁਕੱਰਰ ਕੀਤਾ ਗਿਆ ਹੈ ਕਿ ਸ਼ਾਮ ਨੂੰ 6 ਵਜੇ ਤੋਂ ਬਾਅਦ ਕੋਈ ਵੀ ਬਾਹਰੀ ਵਿਅਕਤੀ ਪਿੰਡ ਦੇ ਵਿੱਚ ਦਾਖਲ ਨਹੀਂ ਹੋਵੇਗਾ। ਜੇਕਰ ਕੋਈ ਬਾਹਰੀ ਵਿਅਕਤੀ ਫੇਰੀ ਜਾਂ ਕਬਾੜੀ ਵਾਲਾ ਪਿੰਡ ਦੇ ਵਿੱਚ ਦਾਖਲ ਹੁੰਦਾ ਦੇਖਿਆ ਤਾਂ ਉਸ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।